ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਆਜੜੀ ਦੀ। ਆਜੜੀ ਜਿਹੜਾ ਕਿ ਭੇਡਾਂ ਚਰਾਉਣ ਦੇ ਲਈ ਪਿੰਡ ਤੋਂ ਥੋੜ੍ਹੀ ਦੂਰ ਜਾਂਦਾ ਸੀ। ਤਾਂ ਉਸ ਪਿੰਡ ਤੋਂ ਥੋੜ੍ਹੀ ਦੂਰ ਹੀ ਇੱਕ ਬਹੁਤ ਸੰਘਣਾ ਜੰਗਲ ਸੀ। ਤਾਂ ਆਜੜੀ ਉਸ ਜੰਗਲ ਤੋਂ ਥੋੜ੍ਹਾ ਜਿਹਾ ਉਰਾਂ ਉੱਥੇ ਆਪਦੀਆਂ ਭੇਡਾਂ ਹਮੇਸ਼ਾ ਚਰਾਉਂਦਾ ਸੀ। ਤਾਂ ਉਸ ਜੰਗਲ ਦੇ ਵਿੱਚ ਜਾਨਵਰ ਤਾਂ ਰਹਿੰਦੇ ਹੀ ਸੀ। ਤਾਂ ਉਹਦੇ ਵਿੱਚ ਸ਼ੇਰ ਹੈ ਜਿਹੜਾ, ਉਹ ਵੀ ਕਈ ਵਾਰ ਜੰਗਲ ਦੇ ਵਿੱਚੋਂ ਬਾਹਰ ਆ ਕੇ ਪਿੰਡ 'ਤੇ ਹਮਲਾ ਕਰ ਦਿੰਦਾ ਸੀ। ਹੁਣ ਇਸ ਗੱਲ ਦਾ ਸਾਰੇ ਪਿੰਡ ਵਾਸੀਆਂ ਨੂੰ ਪਤਾ ਸੀ ਅਤੇ ਸਾਰੇ ਬਹੁਤ ਇਸ ਗੱਲੋਂ ਚੇਤੰਨ ਰਹਿੰਦੇ ਸੀ ਕਿ ਉਹ ਜਿਹੜਾ ਸ਼ੇਰ ਹੈ ਹੋਰ ਪਿੰਡ ਵਾਸੀਆਂ ਦਾ ਕੋਈ ਬਾਹਲਾ ਨੁਕਸਾਨ ਨਾ ਕਰੇ। ਤਾਂ ਇੱਕ ਦੂਸਰੇ ਨੂੰ ਜੇ ਕਿਤੇ ਆ ਜਾਂਦਾ ਤਾਂ ਦੱਸਦੇ ਰਹਿੰਦੇ ਸੀ। ਹੁਣ ਆਜੜੀ ਹੈ ਜਿਹੜਾ, ਜਦੋਂ ਭੇਡਾਂ ਚਰਾਉਣ ਜਾਂਦਾ ਤਾਂ ਇੱਕ ਦਿਨ ਉਹਨੂੰ ਸ਼ਰਾਰਤ ਸੁੱਝੀ। ਉਹ ਦਰਖਤ 'ਤੇ ਚੜ੍ਹ ਗਿਆ ਅਤੇ ਦਰਖਤ 'ਤੇ ਚੜ੍ਹ ਕੇ ਉੱਚੀ ਉੱਚੀ ਪਿੰਡ ਵੱਲ ਮੂੰਹ ਕਰਕੇ ਰੌਲਾ ਪਾਉਣ ਲੱਗ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਪਿੰਡ ਵਾਲੇ ਇਕੱਠੇ ਹੋ ਕੇ ਆ ਗਏ ਕਿ ਆਜੜੀ ਹੈ ਜਿਹੜਾ ਵਿਚਾਰਾ, ਉਹਦਾ ਤਾਂ ਨੁਕਸਾਨ ਹੋ ਜਾਣਾ, ਉਹਦੀਆਂ ਭੇਡਾਂ ਵੀ ਮਾਰੀਆਂ ਜਾਣੀਆਂ ਅਤੇ ਐਂ ਨਾ ਹੋਵੇ ਆਜੜੀ ਦੀ ਜਾਨ ਹੈ ਜਿਹੜੀ ਉਹਨੂੰ ਵੀ ਕੋਈ ਖਤਰਾ ਹੋਵੇ। ਹੁਣ ਜਦੋਂ ਸਾਰੇ ਦੇ ਸਾਰੇ ਪਿੰਡ ਵਾਲੇ ਆ ਗਏ ਤਾਂ ਆਜੜੀ ਤਾਂ ਹੱਸਣ ਲੱਗ ਗਿਆ, ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀ। ਪਿੰਡ ਵਾਲੇ ਉਦਾਸ ਹੋ ਗਏ, ਉਹਨੂੰ ਦੇਖ ਕੇ ਵਾਪਸ ਚਲੇ ਗਏ ਅਤੇ ਉਹਨੂੰ ਕਹਿੰਦੇ ਇਹੋ ਜਿਹਾ ਮਜ਼ਾਕ ਨਾ ਕਰੀਂ ਹੁਣ ਦੁਬਾਰਾ। ਕਾਫੀ ਦਿਨ ਲੰਘੇ, ਫਿਰ ਆਜੜੀ ਹੈ ਜਿਹੜਾ ਉਹਨੂੰ ਇਹ ਸ਼ਰਾਰਤ ਸੁੱਝ ਗਈ। ਉਹ ਫੇਰ ਦਰਖਤ 'ਤੇ ਚੜ੍ਹ ਕੇ ਉੱਚੀ ਉੱਚੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ ਰੌਲਾ ਪਾਉਣ ਲੱਗ ਗਿਆ। ਪਿੰਡ ਵਾਲੇ ਫਿਰ ਭੱਜੇ ਵੀ ਆਜੜੀ ਹੈ ਜਿਹੜਾ ਉਹਦਾ ਤਾਂ ਫਿਰ ਨੁਕਸਾਨ ਹੋ ਜਾਣਾ, ਕਿਤੇ ਵਿਚਾਰਾ ਮਾਰਿਆ ਹੀ ਨਾ ਜਾਵੇ। ਜਦੋਂ ਉਹ ਉਹਦੇ ਕੋਲ ਪਹੁੰਚੇ ਤਾਂ ਆਜੜੀ ਫਿਰ ਹੱਸਣ ਲੱਗ ਗਿਆ, ਕਹਿੰਦਾ ਮੈਂ ਤਾਂ ਮਜ਼ਾਕ ਕੀਤਾ ਸੀ। ਐਤਕੀਂ ਪਿੰਡ ਵਾਲੇ ਬਹੁਤ ਗੁੱਸੇ 'ਚ ਸੀ, ਵਾਪਸ ਚਲੇ ਗਏ। ਕਹਿੰਦੇ ਅਸੀਂ ਤਾਂ ਇਹਦਾ ਇੰਨਾ ਸੋਚਦੇ ਹਾਂ, ਇਕੱਠੇ ਹੋ ਕੇ ਆਪਦਾ ਕੰਮ ਛੱਡ ਕੇ ਆਉਂਦੇ ਹਾਂ ਅਤੇ ਆਇਆਂ ਨੂੰ ਕਹਿ ਦਿੰਦਾ ਮਜ਼ਾਕ ਕੀਤਾ ਸੀ, ਇਹ 'ਚ ਮਜ਼ਾਕ ਵਾਲੀ ਕੀ ਗੱਲ ਸੀ। ਕਈ ਦਿਨ ਲੰਘ ਗਏ, ਫਿਰ ਆਜੜੀ ਹੈ ਜਿਹੜਾ ਉਹਨੂੰ ਤਾਂ ਫਿਰ ਮਜ਼ਾਕ ਸੁੱਝਿਆ, ਫਿਰ ਦਰਖਤ 'ਤੇ ਚੜ੍ਹ ਗਿਆ ਅਤੇ ਪਿੰਡ ਵੱਲ ਮੂੰਹ ਕਰਕੇ ਰੌਲਾ ਪਾਉਣ ਲੱਗ ਗਿਆ। ਪਿੰਡ ਵਾਲੇ ਆ ਜਿਹੜੇ ਉਹ ਆਉਣਾ ਨਹੀਂ ਸੀ ਚਾਹੁੰਦੇ, ਪਰ ਕਈ ਸਿਆਣਿਆਂ ਨੇ ਉਹਨਾਂ ਨੂੰ ਸਮਝਾਇਆ ਵੀ ਨਹੀਂ, ਆਜੜੀ ਹੈ ਜਿਹੜਾ ਉਹਦਾ ਨੁਕਸਾਨ ਹੋ ਜਾਊਗਾ, ਜਾ ਕੇ ਦੇਖ ਕੇ ਆਓ, ਸ਼ੇਰ ਤਾਂ ਆਉਂਦਾ ਹੀ ਹੈ, ਕਿਤੇ ਆ ਹੀ ਨਾ ਗਿਆ ਹੋਵੇ। ਪਰ ਹੋਇਆ ਫੇਰ ਉਹੀ, ਆਜੜੀ ਨੇ ਫਿਰ ਕਹਿ ਤਾ, ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀ। ਤਾਂ ਪਿੰਡ ਵਾਲੇ ਆ ਜਿਹੜੇ ਉਹ ਖਿਝੇ ਖਪੇ ਫਿਰ ਵਾਪਸ ਚਲੇ ਗਏ।
ਇੱਕ ਦਿਨ ਸੱਚੀ ਸ਼ੇਰ ਆ ਗਿਆ। ਸ਼ੇਰ ਆ ਕੇ ਉਹਦੇ ਪਸ਼ੂ, ਉਹਦੀਆਂ ਭੇਡਾਂ ਬੱਕਰੀਆਂ ਜਿਹੜੀਆਂ, ਉਹਨਾਂ ਚੋਂ ਕਈਆਂ ਨੂੰ ਮਾਰ ਗਿਆ, ਖਾ ਗਿਆ ਤੇ ਆਜੜੀ ਵੱਲ ਵੀ ਹਮਲਾ ਕਰਨ ਲਈ ਆਉਣ ਲੱਗਿਆ। ਪਰ ਆਜੜੀ ਹੈ ਜਿਹੜਾ, ਉਹ ਦਰਖਤ 'ਤੇ ਚੜ੍ਹ ਗਿਆ, ਜਿਵੇਂ ਹਮੇਸ਼ਾ ਹੀ ਚੜ੍ਹਦਾ ਸੀ। ਤਾਂ ਉਹਨੇ ਬੜੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਤਾ ਪਿੰਡ ਵੱਲ ਮੂੰਹ ਕਰਕੇ, ਸ਼ੇਰ ਆ ਗਿਆ, ਸ਼ੇਰ ਆ ਗਿਆ, ਬਚਾਓ ਮੈਨੂੰ, ਸ਼ੇਰ ਆ ਗਿਆ। ਐਤਕੀਂ ਪਿੰਡ ਵਿੱਚੋਂ ਕੋਈ ਨਾ ਆਇਆ, ਕਿਉਂਕਿ ਕਿੰਨੇ ਵਾਰ ਤਾਂ ਉਹ ਵਾਪਸ ਚਲੇ ਗਏ। ਹਰ ਵਾਰ ਆਜੜੀ ਕਹਿ ਦਿੰਦਾ ਸੀ, ਮੈਂ ਤਾਂ ਮਜ਼ਾਕ ਕਰਦਾ, ਮਜ਼ਾਕ ਕਰਦਾ। ਪਿੰਡ ਵਾਲਿਆਂ ਨੇ ਸੋਚਿਆ, ਐਤਕੀਂ ਵੀ ਮਜ਼ਾਕ ਹੀ ਕਰਦਾ ਇਹ, ਹੁਣ ਨਹੀਂ ਜਾਣਾ, ਆਪਦਾ ਸਾਰਾ ਕੰਮ ਛੱਡ ਕੇ ਜਾਂਦੇ ਹਾਂ, ਅੱਗੋਂ ਕਹਿ ਦਿੰਦਾ ਮਜ਼ਾਕ ਕਰਦਾ। ਤਾਂ ਫਿਰ ਦੋਸਤੋ, ਆਜੜੀ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਉਹਨੂੰ ਪਤਾ ਨਹੀਂ ਕਿੰਨੀ ਦੇਰ ਦਰਖਤ 'ਤੇ ਚੜ੍ਹ ਕੇ ਰਹਿਣਾ ਪਿਆ, ਜਿੰਨੀ ਦੇਰ ਸ਼ੇਰ ਹੈ ਜਿਹੜਾ ਉਹ ਵਾਪਸ ਨਾ ਮੁੜਿਆ। ਦਰਖਤ 'ਤੇ ਚੜ੍ਹਨ ਕਰਕੇ ਉਹਦੀ ਤਾਂ ਜਾਨ ਬਚ ਗਈ, ਪਰ ਉਹ ਅਸਲ ਦੇ ਵਿੱਚ ਆਪਦੀਆਂ ਬਹੁਤ ਸਾਰੀਆਂ ਭੇਡਾਂ ਬੱਕਰੀਆਂ ਗਵਾ ਬੈਠਾ। ਹੁਣ ਜਦੋਂ ਵਾਪਸ ਪਿੰਡ ਗਿਆ, ਉਹਨੇ ਆਪਦੀ ਸਾਰੀ ਕਹਾਣੀ ਪਿੰਡ ਵਾਲਿਆਂ ਨੂੰ ਦੱਸੀ। ਤਾਂ ਪਿੰਡ ਵਾਲੇ ਕਹਿੰਦੇ, ਤੂੰ ਇੰਨੀ ਵਾਰ ਸਾਨੂੰ ਝੂਠ ਬੋਲਿਆ, ਹਰ ਵਾਰ ਕਹਿ ਦਿੰਦਾ ਸੀ ਮਜ਼ਾਕ ਕਰਦਾ, ਮਜ਼ਾਕ ਕਰਦਾ, ਅਸੀਂ ਸੋਚਿਆ ਐਤਕੀਂ ਵੀ ਮਜ਼ਾਕ ਕਰਦਾ ਹੋਊਗਾ, ਤੇ ਸਾਨੂੰ ਕੀ ਪਤਾ ਸੀ ਕਿ ਸੱਚੀ ਸ਼ੇਰ ਆ ਗਿਆ। ਤਾਂ ਗੱਲ ਇਹ ਹੈ ਕਿ ਬਾਰ-ਬਾਰ ਝੂਠ ਬੋਲੋਗੇ ਤਾਂ ਫਿਰ ਤੁਹਾਡੇ ਸੱਚ 'ਤੇ ਵੀ ਕੋਈ ਯਕੀਨ ਨਹੀਂ ਕਰਦਾ। ਸਭ ਨੂੰ ਇਉਂ ਹੀ ਲੱਗਦਾ ਕਿ ਇਹ ਵੀ ਝੂਠ ਹੀ ਹੋਣਾ। ਤਾਂ ਇਸ ਲਈ ਝੂਠ ਬੋਲਣ ਦੀ ਆਦਤ ਛੱਡ ਦਿਓ। Thank you.